ਇੱਕ ਦਿਨ ਮੈਂ ਬਾਜ਼ਾਰ ਵਿੱਚੋਂ ਕੁਝ ਸਬਜ਼ੀਆਂ ਦੇ ਬੀਜ ਖਰੀਦ ਰਿਹਾ ਸੀ ਤਾਂ ਇੱਕ ਸਰਦਾਰ ਚਿੱਟੇ ਕੁੜਤੇ ਪਜਾਮੇ ਵਾਲਾ ਮੋਟਰਸਾਈਕਲ ਤੋਂ ਉਤਰ ਕੇ ਉਹ ਵੀ ਸਬਜ਼ੀ ਦੇ ਬੀਜ ਲੈਣ ਲੱਗਿਆ। ਤਾਂ ਸਾਰੇ ਸਬਜ਼ੀਆਂ ਦੇ ਬੀਜ ਲੈ ਲਿਆ। ਤਾਂ ਦੁਕਾਨਦਾਰ ਪੁੱਛਣ ਲੱਗੇ ਕਿ ਪਾਲਕ ਦੇ ਬੀਜ ਵੀ ਪਾ ਦਾਂ? ਤਾਂ ਅੱਗੋਂ ਉਹਦਾ ਜਵਾਬ ਸੀ, ਨਹੀਂ ਜੀ, ਅਸੀਂ ਪਾਲਕ ਨਹੀਂ ਲੈਣੀ। ਤਾਂ ਮੈਂ ਆਖਿਆ, ਕੀ ਗੱਲ, ਪਾਲਕ ਨਹੀਂ ਖਾਂਦੇ? ਕੀ ਗੱਲ, ਤੇਜ਼ਾਬ ਬਣਦਾ ਹੈ? ਨਹੀਂ। ਤਾਂ ਉਸ ਦਾ ਸਵਾਲ ਸੀ ਕਿ ਨਹੀਂ, ਤੇਜ਼ਾਬ ਨਹੀਂ ਬਣਦਾ। ਤਾਂ ਫਿਰ ਮੈਂ ਪੁੱਛਿਆ, ਕੀ ਸਮੱਸਿਆ ਹੈ? ਬਾਈ ਜੀ ਕਹਿੰਦਾ, ਘਰ 'ਚ ਨਾ ਲੱਕੜ ਹੈ, ਨਾ ਬਾਲਣ, ਨਾ ਪਾਥੀਆਂ, ਨਾ ਕੋਈ ਚੁੱਲ੍ਹਾ ਹਾਰਾ। ਗੈਸ ਦੇ ਚੁੱਲ੍ਹੇ 'ਤੇ ਸਟੀਲ ਦੇ ਭਾਂਡਿਆਂ 'ਚ ਬਣੀ ਮਿਕਸੀ ਦੇ ਘੋਟੇ ਦੇ ਸਾਗ ਨਾਲੋਂ ਤਾਂ ਊਂ ਹੀ ਚੰਗਾ ਹੈ, ਨਾ ਕੋਈ ਸਵਾਦ ਤਾਂ ਨਾ ਕੋਈ ਬੰਨਾ। ਪਾਥੀ ਗੋਹੇ ਤੋਂ ਤਾਂ ਗੱਲ ਯਾਦ ਆਈ ਤੇ ਮੈਂ ਅਗਲਾ ਸਵਾਲ ਕੀਤਾ, ਕੀ ਗੱਲ, ਕੋਈ ਪਸ਼ੂ ਵੀ ਨਹੀਂ ਰੱਖਿਆ? ਨਾ ਬਾਈ ਜੀ, ਨਹੀਂ ਰੱਖਿਆ। ਫਿਰ ਦੁੱਧ ਦਾ ਕਿਵੇਂ ਸਰਦਾ ਹੈ? ਤਾਂ ਡੇਅਰੀ ਤੋਂ ਦੋ ਕਿੱਲੋ ਕਹਿੰਦਾ ਮੁੱਲ ਦਾ ਦੁੱਧ ਲਈਦਾ ਹੈ। ਪਸ਼ੂ ਰੱਖ ਕੇ ਕੀ ਕਰਾਂਗੇ? ਅੱਜ ਕੱਲ੍ਹ ਤਾਂ ਕੋਈ ਵੀ ਨਹੀਂ ਸਾਂਭਦਾ ਇਹਨਾਂ ਨੂੰ। ਕਿਸੇ ਨੂੰ ਧਾਰ ਨਹੀਂ ਕੱਢਣੀ ਆਉਂਦੀ, ਗੋਹੇ 'ਚੋਂ ਮੁਸ਼ਕ ਮਾਰਦੀ ਹੈ। ਅੱਜ ਕੱਲ੍ਹ ਦੇ ਦੀਆਂ ਟੌਰ ਸ਼ੌਕੀਨੀਆਂ ਨੇ ਹੀ ਮਾਰਤਾ, ਬਿਨਾਂ ਪੱਲੇ ਕੁਝ ਹੋਰ ਨਹੀਂ ਹੈ ਇਹਨਾਂ ਦੇ। ਉਹ ਚਲਾ ਗਿਆ। ਮੈਂ ਸੋਚਾਂ ਵਿੱਚ ਹੀ ਪੈ ਗਿਆ। ਉਸ ਦੀਆਂ ਸਾਰੀਆਂ ਗੱਲਾਂ ਸੱਚੀਆਂ ਸਨ। ਬਹੁਤੇ ਪੇਂਡੂ ਕਿਸਾਨ ਕਿਸਾਨੀ ਵਾਲੇ ਘਰਾਂ ਦਾ ਇਹੀ ਹਾਲ ਹੈ। ਜਿਹੜੇ ਦੁੱਧ, ਮੱਖਣ ਦੀਆਂ ਖੁੱਲ੍ਹੀਆਂ ਖੁਰਾਕਾਂ ਲਈ ਅਸੀਂ ਪਹਿਚਾਣੇ ਜਾਂਦੇ ਸੀ, ਉਸ ਤੋਂ ਵੇਰਵੇ ਹੀ ਹੋ ਰਹੇ ਹਾਂ। ਮੱਕੀ ਦੀ ਰੋਟੀ ਅਤੇ ਸਰ੍ਹੋਂ ਦਾ ਸਾਗ ਪੰਜਾਬੀਆਂ ਦੀ ਪਹਿਚਾਣ ਸੀ। ਮਸਾਂ ਹੀ ਉਡੀਕਦੇ ਉਡੀਕਦਿਆਂ ਨੂੰ ਸਿਆਲ ਆਉਂਦਾ ਸੀ। ਅਸੀਂ ਉਸ ਤੋਂ ਵੀ ਗਏ ਹਾਂ। ਮਨ 'ਚ ਅਨੇਕਾਂ ਸਵਾਲ ਆਏ, ਇਹ ਕੀ ਹੋ ਰਿਹਾ ਹੈ? ਅਸੀਂ ਸੱਚਮੁੱਚ ਹੀ ਤਰੱਕੀ ਕਰ ਲਈ ਹੈ? ਅਸੀਂ ਸਬਾਤਾਂ, ਬਰਾਂਡੇ, ਦਰਵਾਜ਼ਿਆਂ ਵਾਲੇ ਘਰਾਂ ਤੋਂ ਕੋਠੀਆਂ ਵਾਲੇ ਬਣ ਗਏ ਹਾਂ। ਕੱਚੇ ਵਿਹੜਿਆਂ 'ਚੋਂ ਇੰਟਰਲੋਕਾਂ ਤੋਂ ਫਰਸ਼ ਲੱਗ ਗਏ ਨੇ। ਸਾਡੇ ਘਰਾਂ 'ਚ ਚੁੱਲ੍ਹੇ, ਆਰੇ, ਕੁੰਡੇ, ਘੋਟੇ, ਉਖਲੀ, ਮੋਹਲੀ, ਕਿੱਲੇ, ਪਸ਼ੂ, ਖੁਰਲੀਆਂ ਸਭ ਕੁਝ ਗਾਇਬ ਹੋ ਗਈਆਂ ਹਨ। ਨਵੀਂ ਪੀੜ੍ਹੀ ਪਸ਼ੂ ਸਾਂਭਣ ਅਤੇ ਖੇਤੀਬਾੜੀ ਬਾਰੇ ਕੰਮ ਕਰਨ ਦੀ ਥਾਂ ਬਾਹਰ ਜਾਣ ਨੂੰ ਤਰਜੀਹ ਦਿੰਦੀਆਂ ਹਨ। ਕੀ ਖੇਤੀਬਾੜੀ ਇੰਨੀ ਹੀ ਮਾੜੀ ਹੋ ਗਈ ਹੈ? ਉੱਤਮ ਖੇਤੀ, ਮੱਧਮ ਵਪਾਰ, ਡੂੰਘਾ ਵਾਹ ਲੈ ਹਲ ਵੇ, ਤੇਰੀ ਘਰੇ ਨੌਕਰੀ ਵਰਗੀਆਂ ਕਹਾਵਤਾਂ ਕੀ ਐਵੇਂ ਹੀ ਸਨ ਜੋ ਅੱਜ ਸਾਰਥਕਤਾ ਗਾਉਂਦੀਆਂ ਗੱਲਾਂ ਆ ਰਹੀਆਂ ਹਨ? ਨਹੀਂ ਯਾਰ, ਲੱਖ ਦੀ ਫਸਲ ਤਾਂ ਕਿੱਲੇ 'ਚੋਂ ਆਰਾਮ ਨਾਲ ਹੋ ਹੀ ਜਾਂਦੀ ਹੈ। ਕੀ ਚਾਹੀਦਾ ਹੈ? ਅਸੀਂ ਕਿਹੜੀ ਦੌੜ 'ਚ ਪੈ ਗਏ ਹਾਂ? ਲੱਖ ਵੀ ਛੋਟਾ ਲੱਗਦਾ ਹੈ। ਚੱਲ ਮਾਰ ਗੋਲੀ ਲੱਖ ਦਾ ਵੀ, ਅਸੀਂ ਤਾਂ ਖਾਣ ਪੀਣ ਹੀ ਗਵਾ ਲਿਆ ਹੈ। ਬਚਪਨ ਯਾਦ ਆਇਆ ਆ ਗਿਆ, ਜਦੋਂ ਦਾਦੀ ਅਤੇ ਮਾਂ ਅੱਧ ਰਿੜਕੇ ਦੁੱਧ ਨੂੰ ਕੁ ਸਾਨੂੰ ਕੁੱਟ ਕੇ ਪਿਆਉਂਦੀ ਸੀ। ਕਹਾਵਤ ਸੀ ਕਿ ਬੰਦਾ ਘਰ ਦਾ ਮਾੜਾ ਬੇਸ਼ੱਕ ਹੋਵੇ, ਪਰ ਮਾਰ ਮਾਰ ਖਾ ਕੇ ਨਾ ਆ ਆ ਜਾਵੇ। ਬਾਹਰ ਕਿਸੇ ਨੂੰ ਕੁੱਟ ਕੇ ਆ ਜਾਓ, ਉਲਾਂਭਾ ਝੱਲ ਲਓ, ਪਰ ਕੁੱਟ ਖਾ ਕੇ ਨਾ ਆਇਓ। ਇਹ ਗੱਲਾਂ ਮੋਹ ਮਮਤਾ ਤੋਂ ਵੀ ਸਾਡੇ ਤੋਂ ਅੱਗੇ ਖੁਰਾਕ ਦੇ ਭਰਵੇਂ ਜੁੱਸੇ ਦੀ ਤਹਿ ਤਰਜਮਾਨੀ ਕਰਦੀਆਂ ਨੇ। ਆਹ ਉਬਲੇ ਕਾਲੇ ਛੋਲੇ, ਜਿਸ ਨੂੰ ਡਾਕਟਰ ਅਤੇ ਡਾਈਜੈਸ਼ਨ ਖਾਣ ਦੀਆਂ ਸਲਾਹਾਂ ਦਿੰਦੇ ਨੇ, ਸਾਡੇ ਪਸ਼ੂ ਖਾਂਦੇ ਹੁੰਦੇ ਸੀ। ਬਚਪਨ ਵਿੱਚ ਵੇਖਿਆ ਜਦ ਮੱਝ ਸੂਈ ਤੋਂ ਹਾਰੇ 'ਚ ਤੂੜੀ ਕੱਢ ਕੇ ਝਰਨੇ ਨਾਲ ਪਾਣੀ ਨਿਚੜਦਾ, ਉਖਲੀ 'ਚੋਂ ਬੱਕਲੀਆਂ ਕੁੱਟਣੀਆਂ, ਪਹਿਲਾਂ ਹੀ ਬਾਟਿਆਂ ਲੈ ਕੇ ਆਲੇ ਦੁਆਲੇ ਹੋ ਜਾਣੇ, ਝਰਨੇ 'ਚੋਂ ਪਾਣੀ ਭਾਂਡੇ ਭਰ ਕੇ ਉੱਤੇ ਲੂਣ ਭੋਂ ਕੇ ਗਲੀ 'ਚ ਨਿਕਲ ਜਾਣਾ ਅਤੇ ਤੁਰਦੇ ਫਿਰਦੇ ਖਾ ਆਉਣੀਆਂ। ਬੱਕਲੀਆਂ 'ਚੋਂ ਨਿਚੜੇ ਹੋਏ ਪਾਣੀ ਨਾਲ ਪਸ਼ੂਆਂ ਨੂੰ ਸੰਨੀ ਰਲਾਈ, ਆਹ ਖੁਰਾਕਾਂ ਸੀ ਸਾਡੀਆਂ। ਖੇਤੀਬਾੜੀ ਸਾਡੇ ਦੇਸ਼ ਦੀ ਆਰਥਿਕਤਾ ਦਾ ਧੁਰਾ ਹੈ। ਇਹ ਸਿਰਫ ਕਹਿਣ ਦੀ ਹੀ ਗੱਲ ਨਹੀਂ ਹੈ। ਕਰੋਨਾ ਵੇਲੇ ਕਰੋਨਾ ਵੇਲੇ ਦੇਖਿਆ ਹੋਇਆ, ਪਰ ਸਾਡੀ ਆਉਣ ਵਾਲੀ ਪੀੜ੍ਹੀ ਖੇਤੀ ਤੋਂ ਕਿਨਾਰਾ ਕਰਦੀ ਨਜ਼ਰ ਆ ਰਹੀ ਹੈ। ਕੀ ਵੱਡਾ ਕੀ ਛੋਟਾ, ਹੋਰ ਕੰਮ ਛੱਡ ਬਾਹਰ ਜਾਣ ਨੂੰ ਤਰਜੀਹ ਦੇ ਰਹੇ। ਖੇਤੀਬਾੜੀ ਇੱਕ ਕਿੱਤਾ ਹੀ ਨਹੀਂ ਹੈ, ਸੱਭਿਆਚਾਰਕ ਹੈ। ਪੰਜਾਬ ਵਿੱਚ ਜ਼ਮੀਨਾਂ ਦੇ ਮਾਲਕ ਹੋਣ ਦਾ ਬਹੁਤ ਵੱਡੀ ਗੱਲ ਹੈ। ਸਾਡੇ ਗੀਤਾਂ ਵਿੱਚ ਵੀ ਜੱਟ ਕੌਮ ਦੀ ਚੜ੍ਹਦੀਆਂ ਗੱਲਾਂ ਇਸ ਗੱਲ ਦੀ ਗਵਾਹੀ ਹੈ ਕਿ ਆਰਥਿਕਤਾ ਦਾ ਧੁਰਾ ਸੀ, ਪਰ ਹੁਣ ਕਦੇ ਕਦੇ ਲੱਗਦਾ ਹੈ ਕਿ ਇਹ ਧੁਰਾ ਖੁਰ ਰਿਹਾ ਹੈ। ਜ਼ਮੀਨ ਸਾਨੂੰ ਹਰ ਸਾਲ ਪੈਦਾਵਾਰ ਵੀ ਦਿੰਦੀ ਹੈ ਅਤੇ ਇਸ ਨੂੰ ਖਰੀਦੋ ਫਰੋਖਤ ਵਿੱਚ ਵੀ ਇਨਵੈਸਟ ਕੀਤਾ ਪੈਸਾ ਹੈ ਸੁਰੱਖਿਅਤ ਸਭ ਤੋਂ ਹੀ ਵੱਧ ਹੈ। ਖੈਰ, ਗੱਲ ਤਾਂ ਸਾਡੀਆਂ ਵਿਰਾਸਤੀ ਖੁਰਾਕਾਂ ਦੀ ਚੱਲ ਰਹੀ ਸੀ। ਖੇਤੀਬਾੜੀ, ਹੱਥ ਹੱਥੀਂ ਮਿਹਨਤ ਅਤੇ ਆਪਣੀਆਂ ਖੁਰਾਕਾਂ ਨਾਲੋਂ ਟੁੱਟਣ ਦੀ ਜੜ੍ਹ ਸਾਂਝੀ ਹੈ। ਮਿਹਨਤ ਅਤੇ ਖੇਤੀਬਾੜੀ ਕਲਚਰ ਟੁੱਟਣ ਕਰਕੇ ਹੀ ਇੱਥੇ ਪੰਜਾਬੋਂ ਬਾਹਰਲੇ ਬੰਦੇ ਅਤੇ ਬਾਹਰਲੀਆਂ ਖੁਰਾਕਾਂ ਹੁਣ ਪਿੰਡਾਂ 'ਚ ਵੀ ਭਈਆਂ ਦੀਆਂ ਰੇਹੜੀਆਂ 'ਚ ਨੂਡਲ, ਬਰਗਰ, ਪੀਜ਼ੇ, ਪਾਸਤਾ ਅਤੇ ਹੋਰ ਪਤਾ ਨਹੀਂ ਕੀ ਕੀ ਅੱਗ ਸਵਾਹ ਪਰੋਸਿਆ ਜਾ ਰਿਹਾ ਹੈ। ਅਸੀਂ ਖਾਣ ਵਾਲਿਆਂ ਦੀਆਂ ਭੀੜਾਂ ਸਮਾ ਭੀੜ ਸ਼ੁਮਾਰ ਹੈ। ਸਾਡੇ ਰਿਸ਼ਤੇਦਾਰੀਆਂ 'ਚ ਰੋਟੀ ਦੀ ਥਾਂ 'ਤੇ ਅਜੇ ਲਟਮ ਪਟਮ ਖਾਣ ਵਾਲੇ ਨਾਬਾਲਗ ਮੁੰਡੇ ਨੂੰ ਐਸੀ ਪੇਟ ਇਨਫੈਕਸ਼ਨ ਹੋਈ ਕਿ ਡੀ ਐਮ ਸੀ 'ਚ ਦਸ ਲੱਖ ਲੱਗ ਕੇ ਖਹਿੜਾ ਛੁੱਟਿਆ, ਪਰ ਸ਼ੁਕਰ ਹੈ ਮੁੰਡੇ ਦੀ ਜਾਨ ਬਚ ਗਈ। ਡਾਕਟਰ ਨੇ ਕਿਹਾ ਕਿ ਫਾਸਟ ਫੂਡ ਦੱਸਿਆ ਇਸ ਦਾ ਕਾਰਨ। ਤਰੱਕੀ ਦਾ ਮਤਲਬ ਆਪਣੇ ਮੂਲ ਨਾਲੋਂ ਟੁੱਟਣਾ ਨਹੀਂ ਹੁੰਦਾ। ਆਪਣੇ ਪੁਰਖਿਆਂ ਵੱਲੋਂ ਝਾਤ ਮਾਰੀਏ, ਜੋ ਆਪਣੀ ਹਰ ਲੋੜ ਖੇਤ ਵਿੱਚ ਪੂਰੀ ਕਰਦੇ ਸਨ, ਉਹ ਮਾਨਸਿਕ ਅਤੇ ਸਰੀਰਕ ਪੱਖੋਂ ਕਿੰਨੇ ਮਜ਼ਬੂਤ ਸਨ। ਇਹ ਸੀ ਅੱਜ ਦੀਆਂ ਜੋ ਖੁਰਾਕੀ ਬਾਰੇ ਮੈਂ ਕੁਝ ਤੁਹਾਨੂੰ ਵਿਚਾਰ ਦੱਸੇ ਨੇ ਕਿ ਦੇਖੋ, ਸਾਗ ਤੋਂ ਲੈ ਕੇ ਖੇਤ ਖੇਤ ਤੱਕ ਔਰ ਡੰਗਰ ਪਸ਼ੂ ਤੱਕ ਮੈਂ ਆਪਣੇ ਵਿਚਾਰ ਦੇ ਦਿੱਤੇ ਨੇ। ਸਾਥੀਓ, ਜੇਕਰ ਤੁਹਾਨੂੰ ਵੀ ਮੇਰੇ ਵਿਚਾਰ ਚੰਗੇ ਲੱਗੇ ਹੋਣ ਤਾਂ ਜ਼ਰੂਰ ਇਸ ਕਮੈਂਟ ਬਾਕਸ 'ਚ ਦੱਸਣਾ। ਅੱਜ ਕੱਲ੍ਹ ਦਾ ਹਾਲਾਤ ਇਹ ਹੋ ਚੁੱਕਿਆ ਹੈ ਕਿ ਅਸੀਂ ਆਪਣੀ ਜਿਹੜੀ ਮੁੱਢਲੀਆਂ ਖੁਰਾਕਾਂ ਨੇ, ਉਹਨਾਂ ਤੋਂ ਅਸੀਂ ਬਹੁਤ ਦੂਰ ਜਾ ਚੁੱਕੇ ਹਾਂ। ਅੱਜ ਜਿਹੜੀਆਂ ਖੁਰਾਕਾਂ ਨੇ, ਉਹ ਸਿਰਫ ਸਾਨੂੰ ਬਿਮਾਰੀਆਂ ਹੀ ਸਹੇੜੀਆਂ ਜਾ ਰਹੀਆਂ ਨੇ ਉਹਨਾਂ ਦੇ ਨਾਲ। ਇਹਨਾਂ ਤੋਂ ਸਾਨੂੰ ਬਚਣਾ ਚਾਹੀਦਾ ਹੈਗਾ। ਇਹੀ ਮੇਰਾ ਅੱਜ ਦਾ ਵਿਸ਼ਾ ਸੀ। ਧੰਨਵਾਦ।